ਸਤਿ ਸ੍ਰੀ ਅਕਾਲ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਜਦੋਂ ਬੰਦੇ ਨੂੰ ਡਰ ਲੱਗਦਾ, ਇੱਕਦਮ ਕੋਈ ਝਟਕਾ ਲੱਗਦਾ, ਤਾਂ ਕਹਿੰਦੇ ਹੁੰਦੇ ਨਾ ਪੈਰਾਂ ਥੱਲਿਓਂ ਮਿੱਟੀ ਖਿਸਕ ਗਈ। ਅਤੇ ਜਿਹੜੇ ਬੰਦੇ ਇੱਦਾਂ ਸਮੁੰਦਰ ਦੇ ਵਿੱਚ ਖੜ੍ਹੇ ਆ, ਉਹਨਾਂ ਨੂੰ ਇਹ ਪਤਾ ਵੀ ਇੱਦਾਂ ਮਿੱਟੀ ਖਿਸਕਦੀ ਆ, ਕਿ ਮੇਰੇ ਹਿਸਾਬ ਨਾਲ ਵੀ ਇਹ ਜਿਹੜੀ ਕਹਾਵਤ ਬਣੀ ਆ ਇੱਥੋਂ ਹੀ ਬਣੀ ਆ। ਸਵੇਰ ਦੇ ਵੱਜ ਗਏ ਛੇ, ਇਸ ਵਕਤ ਆਪਾਂ ਹੈਗੇ ਆ Juhu Beach ਦੇ ਉੱਤੇ। ਇਹਦੇ ਨਾਲ ਹੀ ਇੱਕ ਪਵਨ ਹੰਸ ਹੈਲੀਕਾਪਟਰਾਂ ਦਾ ਜਿਹੜਾ ਹੈਲੀਪੈਡ ਆ, ਉੱਥੇ ਟ੍ਰੇਨਿੰਗ ਵਾਸਤੇ ਲੋਕ ਆਉਂਦੇ ਆ ਅਤੇ ਉਹ ਹੈਲੀਕਾਪਟਰ ਉਡਾਉਂਦੇ ਆ, ਜਾਂ ਕਿਸੇ ਨਾ ਕਿਸੇ ਕੰਮ ਭੇਜਦੇ ਆ, ਉਹ ਵੀ ਹੈਲੀਕਾਪਟਰ ਉਡਾਉਂਦੇ ਆ। ਅਤੇ Juhu Beach ਦੇ ਉੱਤੇ ਸਵੇਰੇ ਇਸ ਵਕਤ ਕੋਈ ਭੀੜ ਹੈ ਨਹੀਂ। ਸ਼ਾਮ ਨੂੰ ਇੱਥੇ ਪੈਰ ਧਰਨ ਨੂੰ ਕਹਿੰਦੇ ਹੁੰਦੇ ਆ ਵੀ ਤਿਲ ਸਿੱਟਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਅਤੇ ਜਿਹੜੀ ਕੋਈ ਬੇਜਾਨ ਚੀਜ਼ ਆ ਉਹਨੂੰ ਤਾਂ ਸਮੁੰਦਰ ਆਪਣੇ ਆਪ ਹੀ ਬਾਹਰ ਕੱਢ ਦਿੰਦਾ, ਜਿਹਦੇ ਵਿੱਚ ਜਾਨ ਆ ਉਹਨੂੰ ਖਿੱਚ ਕੇ ਵੀ ਲੈ ਜਾਂਦਾ। ਅਤੇ ਜਿਹੜਾ ਇੰਟਰਨੈਸ਼ਨਲ ਬੰਬੇ ਦਾ ਏਅਰਪੋਰਟ ਆ ਉਹ ਵੀ ਇਹਦੇ ਨੇੜੇ ਹੀ ਆ। ਅਤੇ ਦੇਖੋ ਧਰਤੀ ਕਿਵੇਂ ਸੁੱਕ ਗਈ, ਸਕਿੰਟਾਂ 'ਚ ਹੀ ਸੁੱਕ ਗਈ। ਅਤੇ ਨੇੜੇ ਹੀ ਆ ਉਹ ਏਅਰਪੋਰਟ। ਅਤੇ ਤੁਹਾਨੂੰ ਜਿਵੇਂ ਦੱਸਿਆ ਕਿ ਇੱਥੇ ਹੈਲੀਕਾਪਟਰਾਂ ਦਾ ਵੀ ਇੱਕ ਹੈਲੀਪੈਡ ਹੈਗਾ ਜਿਹੜਾ ਬਹੁਤ ਬਿਜ਼ੀ ਆ, ਅਤੇ ਇੱਥੇ ਟ੍ਰੇਨਿੰਗ ਵਾਸਤੇ ਲੋਕ ਆਉਂਦੇ ਆ। ਅਤੇ ਕੱਲ੍ਹ ਰਾਤ ਕੁਝ ਫਿਲਮੀ ਹਸਤੀਆਂ ਨਾਲ ਮਿਲੇ। ਬਹੁਤ ਫਿਲਮੀ ਹਸਤੀਆਂ ਇੱਦਾਂ ਦੀਆਂ ਨੇ ਜਿਹੜੀਆਂ ਕਹਿੰਦੀਆਂ ਵੀ ਸਾਡੇ ਨਾਲ ਤੁਸੀਂ ਫੋਟੋ ਖਿਚਾਓ, ਆਪਣੀ ਯਾਦਦਾਸ਼ਤ ਵਾਸਤੇ ਰੱਖ ਲਓ ਅਤੇ ਸਾਨੂੰ ਇੰਟਰਨੈਟ 'ਤੇ ਜਾਂ ਕਿਸੇ ਹੋਰ ਜਗ੍ਹਾ 'ਤੇ ਵਾਇਰਲ ਨਾ ਕਰਿਓ, ਕਿਉਂਕਿ ਉਹ ਆਪਣੀ ਸ਼ਕਲ ਖਿਚਾਉਣ ਦੇ, ਸ਼ਕਲ ਦਿਖਾਉਣ ਦੇ ਹੀ ਪੈਸੇ ਕਮਾਉਂਦੇ ਆ। ਇਸ ਕਰਕੇ ਕੁਝ ਕੁ ਐਕਟਰਾਂ ਨਾਲ ਜਿਹੜੀਆਂ ਫੋਟੋਆਂ ਨੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਵਾਂ, ਅਤੇ ਕੁਝ ਪਾਰਟੀ ਆ ਉਹਨਾਂ ਬਾਰੇ ਵੀ ਸ਼ੇਅਰ ਕਰ ਰਿਹਾ। ਅਤੇ ਤੁਹਾਨੂੰ ਫਿਰ ਹੋਟਲ ਦਾ ਟੂਰ ਦਿਖਾਉਂਦਾ, ਫਿਰ ਬੰਬੇ ਦਾ ਟੂਰ ਦਿਖਾਉਂਦਾ, ਅਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਲੈ ਕੇ ਚੱਲਦੇ ਹਾਂ Juhu Beach 'ਤੇ ਦੁਬਾਰਾ, ਜਦੋਂ ਪੂਰੀ ਪੂਰੀ ਭੀੜ ਹੋ ਜਾਂਦੀ ਹੈ। ਇਹ ਸਨ ਬੰਬੇ ਦੇ ਮਸ਼ਹੂਰ ਫਿਲਮੀ ਹਸਤੀਆਂ, ਕਿਸੇ ਨਾ ਕਿਸੇ ਕਿੱਤੇ ਦੇ ਵਿੱਚ ਜਿਹੜੇ ਮਾਹਿਰ ਹਾਸਲ ਮਾਹਿਰਤਾ ਹਾਸਲ ਕੀਤੀ ਆ, ਇਹ ਉਹਨਾਂ ਨਾਲ ਕੁਝ ਪਾਰਟੀ ਸੀਗੀ। ਇਹ ਹੋਟਲ ਆ, ਹੋਟਲ ਦੇ ਆਪਾਂ ਅੰਦਰ ਚੱਲਦੇ ਹਾਂ ਜਿੱਥੇ ਆਪਾਂ ਸਟੇਅ ਕੀਤੀ ਸੀ। ਇਹ ਹੋਟਲ ਜਿਹੜਾ ਹੈਗਾ ਬਿਲਕੁਲ Juhu Beach ਦੇ ਉੱਤੇ ਆ, ਅਤੇ ਸਾਹਮਣੇ ਹੈਗੀ ਰਿਸੈਪਸ਼ਨ। ਅਤੇ ਆਪਾਂ ਕਰਦੇ ਹਾਂ ਬ੍ਰੇਕਫਾਸਟ, ਫਿਰ ਉਸ ਤੋਂ ਬਾਅਦ ਆਪਾਂ ਚੱਲਦੇ ਹਾਂ, ਜਿਹੜਾ ਬ੍ਰੇਕਫਾਸਟ ਆ ਉਹ ਕੰਪਲੀਮੈਂਟਰੀ ਆ, ਅਤੇ ਫਿਰ ਆਪਾਂ ਚੱਲਦੇ ਹਾਂ ਬੰਬੇ ਘੁੰਮਣ, ਅਤੇ ਉਸ ਤੋਂ ਬਾਅਦ ਆਪਾਂ Juhu Beach ਦੇ ਉੱਤੇ ਤੁਹਾਨੂੰ ਦਿਖਾਉਂਦੇ ਹਾਂ ਵੀ ਸ਼ਾਮ ਦੀ ਕਿੰਨੀ ਕੁ ਭੀੜ ਹੁੰਦੀ ਆ। ਅਤੇ ਸਵੇਰੇ ਆਪਾਂ ਕਰ ਰਹੇ ਹਾਂ ਬ੍ਰੇਕਫਾਸਟ। ਇਸ ਵਕਤ ਵੱਜ ਗਏ ਛੇ ਵਜੇ, ਆਪਾਂ ਸਮੁੰਦਰ 'ਤੇ ਸੀਗੇ, ਕੁਝ ਰਾਤ ਦੀਆਂ ਤਸਵੀਰਾਂ ਸੀਗੀਆਂ ਅਤੇ ਹੁਣ ਸੱਤ ਵਜੇ ਅੱਠ ਵਜੇ ਇਹ ਬ੍ਰੇਕਫਾਸਟ ਸ਼ੁਰੂ ਹੋ ਜਾਂਦਾ। ਇਹ ਵੀ ਪੰਜਾਬੀ ਫਿਲਮੀ ਐਕਟਰ ਨੇ, ਫਿਲਮਾਂ ਦੇ ਵਿੱਚ ਆਉਂਦੇ ਹੁੰਦੇ ਨੇ। ਅਤੇ ਇਹ ਕੁਝ ਨੂਡਲ ਬਣਾਏ, ਕੁਝ ਅਲੱਗ-ਅਲੱਗ ਜਿਹੜੀਆਂ ਡਿਸ਼ਿਜ਼ ਬਣੀਆਂ ਹੋਈਆਂ ਨੇ। ਇਸ ਹੋਟਲ ਦੇ ਵਿੱਚ ਇੱਕ ਤਾਂ ਸੈਂਟਰ ਦੇ ਵਿੱਚ ਬਣਿਆ ਹੋਇਆ ਕਿ ਤੁਸੀਂ ਉੱਥੇ ਖਾਣਾ ਖਾ ਸਕਦੇ ਹੋ, ਰੈਸਟੋਰੈਂਟ। ਇੱਕ ਹੈਗਾ ਇਸੇ ਹੋਟਲ ਦੀ ਬੈਕ ਸਾਈਡ ਦੇ ਉੱਤੇ ਬਣਿਆ ਹੋਇਆ ਕਿ ਜੇ ਤੁਸੀਂ ਬੀਚ ਦੇ ਕੰਢੇ ਦੇ ਦੇਖਦੇ ਹੋਏ ਜਾਂ ਸਮੁੰਦਰ ਦੇਖਦੇ ਹੋਏ ਕੁਝ ਖਾਣਾ ਚਾਹੁੰਦੇ ਹੋ ਤਾਂ ਤੁਸੀਂ ਇੱਥੇ ਖਾ ਸਕਦੇ ਹੋ। ਇੱਥੇ ਏਅਰ ਕੰਡੀਸ਼ਨ ਹੈ ਨਹੀਂ ਗਾ, ਅੰਦਰ ਏਅਰ ਕੰਡੀਸ਼ਨ ਸੀਗਾ। ਅਤੇ ਇੱਥੇ ਸ਼ਾਮ ਨੂੰ ਤਾਂ ਬਹੁਤ ਸੋਹਣੀ ਹਵਾ ਆਉਂਦੀ ਆ, ਸਵੇਰੇ ਬਹੁਤ ਸੋਹਣੀ ਆਉਂਦੀ ਆ, ਪਰ ਦਿਨੇ ਥੋੜ੍ਹੀ ਜਿਹੀ ਗਰਮੀ ਹੋ ਜਾਂਦੀ ਆ। ਅਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਆਪਣਾ ਜਿਹੜਾ ਸਿਟੀ ਟੂਰ। ਅਤੇ ਸਭ ਤੋਂ ਪਹਿਲਾਂ ਤੁਹਾਨੂੰ ਰੂਮ ਆ ਜਿਹੜਾ ਇੱਥੇ ਦਾ, ਉਹਦਾ ਟੂਰ ਕਰਾ ਦੇਵਾਂ ਕਿ ਅੰਦਰ ਰੂਮ ਕਿੰਨੇ ਦਾ, ਕਿਹੋ ਜਿਹਾ। ਇਹ ਇੱਥੇ ਤਕਰੀਬਨ ਜਿਹੜਾ ਹੈਗਾ ਸੱਤ ਕੁ ਹਜ਼ਾਰ ਰੁਪਈਏ, ਛੇ ਤੋਂ ਸੱਤ ਹਜ਼ਾਰ ਰੁਪਈਆ ਪਰ ਡੇ ਚਾਰਜ ਆ ਇੱਕ ਕਮਰੇ ਦਾ, ਅਤੇ ਉਹਦੇ ਵਿੱਚ ਬ੍ਰੇਕਫਾਸਟ ਇਨਕਲੂਡ ਆ। ਆਪਾਂ ਆਪਣੇ ਕਮਰੇ 'ਚ ਆ ਗਏ। ਕਮਰੇ ਦੇ ਵਿੱਚ ਵੱਡਾ ਸਾਰਾ ਇੱਕ ਮਿਰਰ ਲੱਗਿਆ ਹੋਇਆ ਅਤੇ ਕੈਟਲ ਹੈਗੀ ਆ, ਹੇਅਰ ਡਰਾਇਰ ਹੈਗਾ, ਲੋਕਰ ਹੈਗਾ ਅਤੇ ਟੋਇਲਟ ਬਾਥ ਤਾਂ ਚਲੋ ਹੋਣਾ ਹੀ ਹੋਣਾ ਵਾ, ਅਤੇ ਉਹ ਵੀ ਜਾਣੀ ਕਿ ਕਹਿ ਲਓ ਵੀ ਡੀਸੈਂਟ ਆ, ਸੋਹਣਾ ਵਾ, ਇਹ ਨਹੀਂ ਵੀ ਮਾੜਾ ਵਾ। ਅਤੇ ਇਹ ਹੇਅਰ ਡਰਾਇਰ ਹੈਗਾ ਕਿ ਤੁਸੀਂ ਵਾਲ ਵੂਲ ਸੁਕਾਉਣੇ ਆ, ਕਿਉਂਕਿ ਇੱਥੇ ਬਰੱਸ਼ ਬਰੁਸ਼ ਵੀ ਤੁਹਾਨੂੰ ਇਹ ਡੈਂਟਲ ਕਿੱਟ ਵੀ ਦਿੰਦੇ ਆ ਕਿ ਜੇ ਤੁਹਾਡੇ ਕੋਲ ਹੈ ਨਹੀਂ, ਅਤੇ ਸ਼ਾਵਰ ਹੈਗਾ। ਅਤੇ ਆਪਾਂ ਗੱਲ ਕਰਦੇ ਸੀ ਵੀ ਇਹ ਹੋਟਲ ਇਹ ਬਿਲਕੁਲ Juhu Beach ਦੇ ਉੱਤੇ ਆ, ਜਾਣੀ ਕਿ ਜੇ ਇਹਦਾ ਇਹਦੇ ਇਹਦਾ ਪਿਛਲਾ ਗੇਟ ਆਪਾਂ ਖੋਲ੍ਹਿਆ ਜਾਵੇ ਤਾਂ ਸਿੱਧਾ Juhu Beach 'ਤੇ ਜਾ ਨਿਕਲਦਾ। ਪਰ ਉਹਦੇ ਵਾਸਤੇ ਐਕਸੈਸ ਦਿੱਤਾ ਹੋਇਆ ਕਿ ਜਿਹੜੇ ਬੰਦੇ ਇੱਥੇ ਰੁਕੇ ਹੋਏ ਆ ਉਹੀ ਸਿਰਫ ਜਾ ਸਕਦੇ ਆ। ਜੇ ਉਹਨਾਂ ਨੇ Juhu Beach ਤੋਂ ਵਾਪਸ ਆਉਣਾ ਤਾਂ ਹੋਟਲ ਦੇ ਮੇਨ ਐਂਟਰੈਂਸ ਥਾਣੀ ਵਾਪਸ ਆਉਣਾ ਵਾ। ਅਤੇ ਇਹ ਕੁਝ ਕੁ ਤਸਵੀਰਾਂ ਨੇ। ਇਹ ਖਿੜਕੀ ਦੇ ਵਿੱਚੋਂ ਵੀ ਸਾਨੂੰ ਉਹ ਸਾਹਮਣੇ ਬੀਚ ਦਿਸ ਰਿਹਾ, ਸਮੁੰਦਰ ਦਿਸ ਰਿਹਾ। ਅਤੇ ਇਹ ਕੁਝ ਇੱਕ ਤਸਵੀਰ ਆ, ਇਹ ਛੱਤ ਦੇ ਉੱਤੇ ਆ ਇਸੇ ਹੋਟਲ ਦੇ ਉੱਤੋਂ, ਅਤੇ ਛੱਤ 'ਤੇ ਬੈਠਿਆਂ ਦੀ ਤਸਵੀਰ ਆ। ਅਤੇ ਇਸ ਹੋਟਲ ਨੂੰ ਜੇ ਆਪਾਂ ਦੇਖਿਆ ਜਾਵੇ, ਇਹਦੇ ਉੱਤੇ ਲਿਖਿਆ ਵੀ ਆ ਵੀ ਜਿਹੜੇ ਗੈਸਟ ਆ ਉਹ ਸਵੇਰੇ ਸੱਤ ਵਜੇ ਤੋਂ ਸ਼ਾਮ ਦੇ ਸੱਤ ਵਜੇ ਤੱਕ ਬਾਹਰ ਜਾ ਸਕਦੇ ਆ, ਪਿਛਲੇ ਪਾਸੇ ਨੂੰ, ਅੰਦਰ ਨਹੀਂ ਆ ਸਕਦੇ। ਅਤੇ ਇਹ ਹੋਟਲ ਦਾ ਬੈਕ ਸਾਈਡ ਹੈਗੀ ਆ ਅਤੇ ਇੱਦਾਂ ਗੇਟ ਖੋਲ੍ਹ ਕੇ ਅਸੀਂ ਸਮੁੰਦਰ ਵੱਲ ਨੂੰ ਜਾ ਸਕਦੇ ਹਾਂ, ਪਰ ਜੇ ਵਾਪਸ ਆਉਣਾ ਤਾਂ ਉੱਪਰ ਦੀ ਘੁੰਮ ਕੇ ਆਉਣਾ ਪੈਣਾ ਵਾਪਸ। ਇਹ ਸਾਹਮਣੇ ਬਹੁਤ ਸੋਹਣਾ ਨਜ਼ਾਰਾ ਸਮੁੰਦਰ ਦਾ। ਅਤੇ ਇਸ ਵਕਤ ਆਪਾਂ ਚੱਲੇ ਹਾਂ ਬੰਬੇ ਦਾ ਸਿਟੀ ਟੂਰ, ਕਿਉਂਕਿ ਇਸ ਦੇ ਵਿੱਚ ਕਹਿੰਦੇ ਹੁੰਦੇ ਵੱਡੀਆਂ ਵੱਡੀਆਂ ਬਿਲਡਿੰਗਾਂ Punjab ਵਾਲਿਆਂ ਨੂੰ ਤਾਂ ਦੇਖਣ ਨੂੰ ਮਿਲਦੀਆਂ ਨਹੀਂ। ਅੱਜ ਕੱਲ੍ਹ ਕੁਝ ਕੁ ਫਲੈਟ ਬਣੇ ਆ, ਪਰ ਇੱਕ ਦੋ ਬਿਲਡਿੰਗਾਂ ਮਿਲਦੀਆਂ ਨੇ, ਤਿੰਨ ਮਿਲਦੀਆਂ ਨੇ, ਪਰ ਇੱਥੇ ਸੌਆਂ ਦੀ ਤਾਦਾਦ ਦੇ ਵਿੱਚ ਵੱਡੀਆਂ ਵੱਡੀਆਂ ਬਿਲਡਿੰਗਾਂ ਨੇ।
ਲਓ ਜੀ, ਅਸੀਂ ਆ ਗਏ ਜੂਹੂ ਤੋਂ ਸੈਂਟਾ ਕਰੂਜ਼ ਵੱਲ ਨੂੰ।
ਅਤੇ
ਅੱਜ ਤੁਹਾਨੂੰ Mumbai ਦੀ ਗੇੜੀ ਕਢਾ ਰਹੇ ਹਾਂ। ਇਹ ਸਾਡੇ ਸਾਥੀ ਨੇ, ਪਿੱਛੇ ਤਾਂ ਬਾਪੂ ਜੀ ਬੈਠੇ ਆ ਤੇ ਇੱਧਰ ਸਰਦਾਰ ਸਾਹਿਬ ਆ, ਇਹ ਕੈਨੇਡਾ ਤੋਂ ਆਏ ਆ। ਤੇ ਇਹ ਸਾਡੇ ਹੈਗੇ ਸਿਲਵਰ ਰਾਜ ਜੀ, ਜਿਹੜੇ ਸਾਨੂੰ ਗੇੜਾ ਕਢਾ ਰਹੇ ਆ ਬੰਬੇ ਦਾ।
ਜਿਹੜਾ ਬੰਦਾ Punjab 'ਚੋਂ ਬਾਹਰ ਜਾਂਦਾ ਜਾਂ ਪੰਜਾਬੀ ਬੋਲਦਾ ਬੋਲਦਾ ਹਿੰਦੀ ਬੋਲਣ ਲੱਗਦਾ, ਉਹਦੇ ਵਾਸਤੇ ਥੋੜ੍ਹੀ ਜਿਹੀ ਮੁਸ਼ਕਲ ਹੋ ਜਾਂਦੀ ਆ। ਜੇ ਉੱਥੇ ਤਿੰਨ ਚਾਰ ਦਿਨ ਬੰਦਾ ਰਹਿ ਲੈਂਦਾ, ਫਿਰ ਉਹਦੀ ਜਿਹੜੀ ਹਿੰਦੀ ਆ ਉਹ ਵੀ ਤੇਜ਼ ਹੋ ਜਾਂਦੀ ਆ, ਯਾਨੀ ਕਿ ਵਧੀਆ ਬੋਲਣ ਲੱਗ ਜਾਂਦਾ। ਯਾਨੀ ਕਿ ਮੇਰੇ ਮੂੰਹੋਂ ਬੰਬੇ ਹੀ ਨਿਕਲਦਾ ਸੀਗਾ, ਜਦ ਕਿ Mumbai ਕਹਿਣਾ ਥੋੜ੍ਹਾ ਜਿਹਾ ਔਖਾ ਲੱਗਦਾ ਸੀ। ਸਾਡੇ ਡਰਾਈਵਰ ਸਾਹਿਬ ਨੇ ਸਾਨੂੰ Shahrukh Khan, Aamir Khan, Salman Khan, church, India Gate, ਕਈ ਚੀਜ਼ਾਂ ਦੇ ਉੱਤੋਂ ਸਾਨੂੰ ਗੇੜਾ ਕਢਾਇਆ, ਕਿਉਂਕਿ ਉਹ ਸਾਰੀਆਂ ਚੀਜ਼ਾਂ ਜੇ ਆਪਾਂ ਵੀਡੀਓ 'ਚ ਪਾਉਂਦੇ ਹਾਂ ਤਾਂ ਬਹੁਤ ਲੰਮੀ ਪੈ ਜਾਂਦੀ ਆ ਅਤੇ ਕਈ ਜਗ੍ਹਾ 'ਤੇ ਸੋਚਿਆ ਹੀ ਨਹੀਂ ਸੀ ਕਿ ਅਸੀਂ ਕੋਈ ਵੀਡੀਓ ਸ਼ੂਟ ਕਰਨੀ ਆ। ਅਤੇ ਇਹ ਵੀ ਚਲੋ ਆਪਾਂ ਚੱਲਦੇ ਹਾਂ ਇਸ ਵਕਤ। ਹੁਣ ਚੱਲਦੇ ਹਾਂ ਜੀ ਆਪਾਂ ਦੁਬਾਰਾ ਵਾਪਸ ਹੋਟਲ ਵੱਲ ਨੂੰ, ਅਤੇ ਹੋਟਲ ਤੋਂ ਫਿਰ ਚੱਲੀਏ ਆਪਾਂ Juhu Beach ਦੀ ਰੌਣਕ ਦੇਖਣ, ਕਿਉਂਕਿ ਸਵੇਰੇ ਸਵੇਰੇ ਤਾਂ ਉੱਥੇ ਜ਼ਿਆਦਾ ਭੀੜ ਹੈ ਨਹੀਂ ਸੀਗੀ। ਅਤੇ ਇਸ ਵਕਤ ਆਪਾਂ ਚੱਲਦੇ ਹਾਂ ਜੀ ਵਾਪਸ ਹੋਟਲ ਵੱਲ ਨੂੰ। ਅਤੇ ਰਾਈਟ ਸਾਈਡ ਦੇ ਉੱਤੇ ਹਾਜੀ ਵਾਲੀ ਜਗ੍ਹਾ ਵਾ, ਅਤੇ ਸਾਹਮਣੇ ਹੋਟਲ ਦੀ ਖਿੜਕੀ 'ਚੋਂ ਬੀਚ ਦੇ ਉੱਤੇ ਤੁਸੀਂ ਦੇਖੋ ਵੀ ਕਿੰਨੀ ਭੀੜ ਹੋ ਗਈ। ਅਤੇ ਇੱਥੇ ਆਹ ਕੁਝ ਸਪੋਰਟਸ ਐਕਟੀਵਿਟੀ ਕਰਾਉਂਦੇ ਆ, ਇਹਨੂੰ ਚੌਪਾਟੀ ਕਹਿੰਦੇ ਆ। ਚੌਪਾਟੀ ਯਾਨੀ ਕਿ ਜਿੱਥੇ ਖਾਣ ਪੀਣ ਦਾ ਸਮਾਨ ਮਿਲਦਾ Juhu Beach ਦੇ ਉੱਤੇ। ਅਤੇ ਇੱਥੇ ਲੋਕ ਖਾਣ ਪੀਣ ਦੇ ਆ ਅਤੇ ਸਮੁੰਦਰ ਦਾ ਨਜ਼ਾਰਾ ਲੈਂਦੇ ਆ। ਇਹ ਹੋਟਲ ਦਾ ਬੈਕ ਸਾਈਡ ਹੋ ਗਈ। ਅਤੇ ਇੱਥੇ ਰਾਤ ਨੂੰ ਆਹ ਜਿਹੜਾ ਗੇਟ ਜਿਹੇ ਬਣੇ ਹੋਏ ਆ, ਇਹਦੇ ਵਿੱਚ ਲਾਈਟਾਂ ਚੱਲਦੀਆਂ ਨੇ ਅਤੇ ਬੜਾ ਸੁੰਦਰ ਨਜ਼ਾਰਾ ਹੋ ਜਾਂਦਾ। ਜੇ ਮੌਕਾ ਮਿਲਿਆ ਤਾਂ ਮੈਂ ਤੁਹਾਨੂੰ ਇਹ ਵੀ ਦਿਖਾਉਣਾ ਕਿ ਇੱਥੇ ਨਾਲ ਹੀ ਸਾਹਮਣੇ ਪੁਲਿਸ ਸਟੇਸ਼ਨ ਆ। ਇਹ ਪੂਰੀ ਤਰ੍ਹਾਂ ਗਸ਼ਤ ਕਰਦੇ ਆ ਇੱਥੇ। ਜਿਹੜਾ ਵੀ ਕੋਈ ਬੰਦਾ ਇੱਥੇ ਹੁੱਲੜਬਾਜੀ ਕਰਦਾ, ਉਹਨੂੰ ਆਹ ਬੱਸ ਜਿਹੜੀ ਖੜ੍ਹੀ ਸੀ ਉਹਦੇ 'ਚ ਬਿਠਾ ਕੇ ਲੈ ਜਾਂਦੇ ਆ ਅਤੇ ਉਹਨੂੰ ਫਿਰ ਜਾਂ ਤਾਂ ਜੁਰਮਾਨਾ ਲਾਉਂਦੇ ਆ ਜਾਂ ਫਿਰ ਉਹਨੂੰ ਖੱਜਲ ਕਰਕੇ ਛੱਡ ਦਿੰਦੇ ਆ। ਅਤੇ ਇੱਥੇ ਤੁਸੀਂ ਖਾ ਪੀ ਸਕਦੇ ਹੋ, ਪਰ ਕੂੜਾ ਕਰਕਟ ਸਿੱਟਣਾ ਜਿਹੜਾ ਵਾ ਮਨ੍ਹਾ ਵਾ, ਪਰ ਫਿਰ ਵੀ ਲੋਕ ਸਿੱਟ ਦਿੰਦੇ ਆ। ਅਤੇ ਇੱਕ ਦੋ ਤੁਹਾਨੂੰ ਸੀਨ ਦਿਖਾਊਂਗਾ ਵੀ ਜਿੱਥੇ ਖਾਣ ਪੀਣ ਵਾਲੀਆਂ ਚੀਜ਼ਾਂ ਲੋਕਾਂ ਨੇ ਸਿੱਟੀਆਂ ਹੋਈਆਂ ਸਮੁੰਦਰ ਦੇ ਕੰਢੇ। ਅਤੇ ਇੱਥੇ ਭੇਲ ਪੂਰੀ, ਹੋਰ ਪਤਾ ਨਹੀਂ ਬੜਾ ਪਾਓ, ਅਤੇ ਆਹ ਦੇਖੋ ਤੁਸੀਂ ਕੀ ਚੀਜ਼ਾਂ ਨੇ। ਅਤੇ ਇਹ ਸਾਰੀਆਂ ਚੀਜ਼ਾਂ ਆਪਣੇ ਇੱਥੇ Punjab 'ਚ ਨਹੀਂ ਮਿਲਦੀਆਂ। ਅਤੇ ਇਸ ਵਕਤ ਹੋ ਗਈ ਪੂਰੀ ਦੀ ਪੂਰੀ ਭੀੜ ਹੋ ਗਈ ਆ। ਅਤੇ ਇੱਥੇ ਇੱਕ ਸਰਦਾਰ ਜੀ ਆ, ਉਹ ਵੀ ਸਮੁੰਦਰ 'ਚ ਵੜੇ ਹੋਏ ਆ। ਮੈਂ ਦੇਖਦਾ ਜੇ ਮੈਨੂੰ ਉਹ ਦਿਸ ਪਏ, ਅਤੇ ਉਹ ਡਰ ਹੀ ਨਹੀਂ ਸੀ ਰਹੇ ਕਿਸੇ ਚੀਜ਼ ਤੋਂ, ਅਤੇ ਜਾਣਦੇ ਆ। ਚਲੋ ਮੁਲਾਕਾਤ ਹੋਈ ਆ ਉਹਨਾਂ ਨਾਲ ਅਤੇ ਉਹਨਾਂ ਨੂੰ ਵੀ, ਉਹਨਾਂ ਬਾਰੇ ਵੀ ਤੁਹਾਨੂੰ ਦੱਸਦਾ। ਅਤੇ ਇਸ ਵਕਤ ਜਿਹੜੀਆਂ ਲਹਿਰਾਂ ਨੇ, ਲਹਿਰਾਂ ਤਾਂ ਡਰਾਉਂਦੀਆਂ ਨੇ ਬੰਦਿਆਂ ਨੂੰ। ਅਤੇ ਇਹ ਜਿਹੜੇ ਬੰਦੇ ਆ, ਇਹ ਐਕਸਪਰਟ ਆ ਜਾਂ ਇਹ ਇੱਥੇ ਸਮੁੰਦਰ ਕੰਢੇ ਰਹਿਣ ਵਾਲੇ ਬੰਦੇ ਆ, ਜਿਹੜੇ ਇਹਨਾਂ ਲਹਿਰਾਂ ਤੋਂ ਡਰਦੇ ਨਹੀਂ ਹੈਗੇ। ਅਤੇ ਇੱਥੇ ਸਾਹਮਣੇ ਉੱਚੀਆਂ ਉੱਚੀਆਂ ਬਿਲਡਿੰਗਾਂ ਨੇ ਅਤੇ ਲਹਿਰਾਂ ਜਦੋਂ ਤੇਜ਼ ਹੋ ਜਾਂਦੀਆਂ ਫਿਰ ਇੱਥੇ ਜਿਹੜੇ ਗਾਰਡ ਹੈਗੇ ਆ ਉਹ ਰੋਕਦੇ ਆ ਵੀ ਭਾਈ ਸਮੁੰਦਰ 'ਚ ਜਾਣਾ ਨਹੀਂ ਤੁਸੀਂ, ਪਰ ਲੋਕ ਫਿਰ ਵੀ ਹਟਦੇ ਨਹੀਂ। ਅਤੇ ਸ਼ਾਮ ਨੂੰ ਤਾਂ ਇੱਥੇ ਫਿਰ ਕਹਿੰਦੇ ਆ ਵੀ ਇਹਨਾਂ ਦੀਆਂ ਗੱਡੀਆਂ ਸਾਇਰਨ ਮਾਰਦੀਆਂ ਵੀ ਜਿਹੜਾ ਕੋਈ ਰਾਤ ਨੂੰ ਸਮੁੰਦਰ ਦੇ ਕੰਢੇ ਫੜਿਆ ਗਿਆ ਉਹਨੂੰ ਤਾਂ ਨਾਲ ਹੀ ਲੈ ਜਾਂਦੇ ਆ ਬਿਠਾ ਕੇ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਨੇੜੇ ਹੀ ਪੁਲਿਸ ਸਟੇਸ਼ਨ ਆ ਅਤੇ ਉੱਥੇ ਫਿਰ ਖੱਜਲ ਕਰਕੇ ਬੰਦੇ ਨੂੰ ਜਾਂ ਜੁਰਮਾਨਾ ਲਾ ਕੇ ਫਿਰ ਛੱਡਦੇ ਆ। ਅਤੇ ਇਹ ਲਹਿਰਾਂ ਨੇ, ਲਹਿਰਾਂ ਦਾ ਦੇਖੋ ਕਿੰਨੀ ਸਪੀਡ ਆ, ਕਿੰਨੀਆਂ ਉੱਚੀਆਂ ਨੇ। ਅਤੇ ਇੱਥੇ ਇੱਕ ਇੱਕ ਸਰਦਾਰ ਸਾਹਿਬ ਸੀਗੇ, ਮੈਂ ਤੁਹਾਨੂੰ ਦਿਖਾਉਣਾ, ਅਤੇ ਉਹਨਾਂ ਨੇ ਜੀ ਉਹ ਬਿਲਕੁਲ ਹੀ ਨਹੀਂ ਸੀ ਡਰਦੇ। ਜਿੰਨੀ ਧਰਤੀ ਆ ਉਸ ਤੋਂ ਕਈ ਗੁਣਾ ਵੱਡਾ ਸਮੁੰਦਰ ਆ, ਅਤੇ ਸਮੁੰਦਰ ਨੂੰ ਬਾਰੇ ਕਹਿ ਲਓ ਵੀ ਜਿਹੜੇ ਮਾਹਿਰ ਬੰਦੇ ਆ ਉਹ ਵੀ ਨਾ ਕਿਤੇ ਨਾ ਕਿਤੇ ਇਹ ਗੱਲ ਕਹਿ ਦਿੰਦੇ ਆ ਵੀ ਸਮੁੰਦਰ ਨੂੰ ਜਾਣਨਾ ਜਿਹੜਾ ਅਸੰਭਵ ਆ। ਕੁਝ ਕੁ ਗੱਲਾਂ ਅਸੀਂ ਉਹਦੇ ਬਾਰੇ ਜਾਣ ਸਕਦੇ ਹਾਂ ਪਰ ਅਸੰਭਵ ਆ। ਇੱਕ ਇਹਦੀ ਖਾਸੀਅਤ ਇਹ ਆ ਸਮੁੰਦਰ ਦੀ, ਜਿਹੜੀ ਤਾਂ ਚੀਜ਼ ਜਿਉਂਦੀ ਆ ਉਹਨੂੰ ਤਾਂ ਇਹ ਖਿੱਚ ਕੇ ਲੈ ਜਾਂਦਾ ਅੰਦਰ, ਜਿਹੜੀ ਚੀਜ਼ ਬੇਜਾਨ ਆ ਅਤੇ ਉਹਨੂੰ ਇਹ ਬਾਹਰ ਸਿੱਟ ਦਿੰਦਾ। ਅਤੇ ਉਹ ਲੱਭ ਗਏ ਸਰਦਾਰ ਸਾਹਿਬ, ਉਹ ਦੇਖ ਲਓ ਕਿੱਥੇ ਆ, ਸਭ ਤੋਂ ਅੱਗੇ ਆ ਸਮੁੰਦਰ ਦੇ ਵਿੱਚ। ਅਤੇ ਪਟਕਾ ਬੰਨ੍ਹਿਆ ਉਹਨਾਂ ਨੇ ਅਤੇ ਉਹ ਡਰ ਨਹੀਂ ਰਹੇ, ਵੱਡੀਆਂ ਵੱਡੀਆਂ ਲਹਿਰਾਂ ਦੇ ਵਿੱਚ ਖੜ੍ਹੇ ਆ। ਕਹਿੰਦੇ ਹੁੰਦੇ ਆ ਨਾ ਵੀ ਜੇ ਇਹ ਖਿੱਚ ਕੇ ਲੈ ਗਿਆ ਤਾਂ ਰਾਹੁਲ ਗਾਂਧੀ ਯਾਦ ਆ ਜਾਂਦੇ ਆ।
ਬਾਏ ਬਾਏ ਗਿਆ।
ਇਸ ਵਕਤ ਆਪਾਂ ਬਿਲਕੁਲ ਆਪਣੇ ਹੋਟਲ ਦੇ ਮਗਰਲੇ ਪਾਸੇ ਖੜ੍ਹੇ ਹਾਂ, ਜਿੱਥੇ ਸਵੇਰੇ ਕੋਈ ਬੰਦਾ ਹੈ ਨਹੀਂ ਸੀ ਅਤੇ ਇੱਥੇ ਕਿੰਨੀ ਭੀੜ ਹੋ ਗਈ ਆ। ਅਤੇ ਇਹ ਪੀਲੇ ਜਿਹੇ ਰੰਗ ਦਾ ਜਿਹੜਾ ਹੋਟਲ ਆ, ਇਹ ਆਪਣਾ ਹੋਟਲ ਆ। ਇੱਥੇ ਪੈਸੇ ਲੈ ਕੇ ਕੁਝ ਕੁ ਸਪੋਰਟਸ ਐਕਟੀਵਿਟੀਜ਼ ਵੀ ਕਰਾਉਂਦੇ ਆ ਲੋਕ, ਕਿਸ਼ਤੀਆਂ 'ਚ ਗੇੜੇ ਕਰਾਉਂਦੇ ਆ, ਜੈਟ ਸਕੀਇੰਗ ਕਰਾਉਂਦੇ ਆ। ਜਿਵੇਂ ਕਿ ਤੁਸੀਂ ਆਹ ਪੋਸਟਰ ਜਿਹੜਾ ਇਹ ਦੇਖ ਸਕਦੇ ਹੋ, ਕਿਸੇ ਦਾ ਰੇਟ ਪੰਜ ਸੌ ਲਿਖਿਆ, ਕਿਸੇ ਦਾ ਬਾਰ੍ਹਾਂ ਸੌ ਲਿਖਿਆ, ਕਿਸੇ ਦਾ ਹਜ਼ਾਰ ਲਿਖਿਆ। ਜੇ ਸੈਲਫ ਰਾਈਡ ਕਰਨਾ ਤਾਂ ਹਜ਼ਾਰ ਰੁਪਈਆ। ਅਤੇ ਇਹਦੇ ਵਿੱਚ ਤੁਹਾਡੀ ਬਾਰਗਨਿੰਗ ਵੀ ਕਰ ਲੈਂਦੇ ਆ। ਜਿਹੜਾ ਬੰਦਾ ਇਹਨਾਂ ਨਾਲ ਮਾੜਾ ਮੋਟਾ ਪੈਸੇ ਕਹਿ ਦਿਓ ਜੀ ਘਟਾ ਲਓ ਸਾਡੇ, ਤਾਂ ਥੋੜ੍ਹੇ ਬਹੁਤ ਪੈਸੇ ਇਹ ਘਟਾ ਵੀ ਲੈਂਦੇ ਆ। ਜੇ ਕੋਈ ਨਵਾਂ ਬੰਦਾ ਜਾਂਦਾ ਤਾਂ ਇਹਨਾਂ ਦੀ ਰੇਟ ਲਿਸਟ ਦੇਖ ਕੇ ਕਹਿ ਲਓ ਵੀ ਹੈਰਾਨ ਨਾ ਹੋਇਓ ਅਤੇ ਪੈਸੇ ਥੋੜ੍ਹੇ ਜਿਹੇ ਘਟਾ ਲੈਣਗੇ। ਅਤੇ ਇੱਦਾਂ ਕਿਸ਼ਤੀ ਦੇ ਵਿੱਚ ਇਹ ਬਿਠਾ ਕੇ ਤੁਹਾਨੂੰ ਨੇੜੇ ਨੇੜੇ ਗੇੜਾ ਕਢਾਉਂਦੇ ਆ ਅਤੇ ਇਹ ਕਹਿ ਲਓ ਵੀ ਕਾਫੀ ਵਧੀਆ ਐਕਸਪੀਰੀਅੰਸ ਆ। ਅਤੇ ਆਹ ਜਿਹੜੀਆਂ ਹੈਗੀਆਂ ਲਾਈਫ ਜੈਕਟਾਂ, ਇਹ ਹਮੇਸ਼ਾ ਪਾਉਣੀ ਜਿਹੜੀ ਆ ਜ਼ਰੂਰੀ ਵੀ ਆ, ਪਰ ਇਹ ਪਵਾਉਂਦੇ ਵੀ ਆ। ਅਤੇ ਦੂਜੀ ਗੱਲ ਇਹ ਆ, ਜੇ ਕੋਈ ਬੰਦਾ ਵਿੱਚੋਂ ਕਿਸ਼ਤੀ ਦੇ ਡਿੱਗ ਡੁੱਗ ਪਿਆ ਤਾਂ ਬੰਦੇ ਨੂੰ ਤਾਂ ਲੱਭਣਾ ਹੀ ਨਹੀਂ ਕਿੱਧਰ ਨੂੰ ਚਲਾ ਗਿਆ। ਜੇ ਸਮੁੰਦਰ ਖਿੱਚ ਕੇ ਲੈ ਗਿਆ ਤਾਂ ਇਹਨਾਂ ਨੇ ਵੀ ਮੁੱਕਰ ਹੀ ਜਾਣਾ। ਅਤੇ ਦੂਜੀ ਗੱਲ ਆ ਵੀ ਇੱਥੇ ਆਹ ਵੱਡੇ ਵੱਡੇ ਜਿਹੜੇ ਬਣੇ ਹੋਏ ਆ, ਕਹਿ ਲਓ ਵੀ ਰਾਈਡ ਵਾਸਤੇ ਆਹ ਬਣੇ ਹੋਏ ਆ, ਇਹਨੂੰ ਕਿਸ਼ਤੀ ਦੇ ਪਿੱਛੇ ਬੰਨ੍ਹ ਲੈਂਦੇ ਆ ਅਤੇ ਇਹਦੇ ਉੱਤੇ ਬੰਦੇ ਬਿਠਾ ਲੈਂਦੇ ਆ ਅਤੇ ਬੰਦੇ ਨੇ ਜ਼ੋਰ ਨਾਲ ਫੜ ਕੇ ਰੱਖਣਾ ਹੁੰਦਾ ਉਹਨਾਂ ਨੂੰ।
ਅਤੇ ਨਹੀਂ ਤਾਂ ਉਹ ਵੀ ਡਿੱਗ ਸਕਦਾ। ਆਹ ਕੁਝ ਕਿਸ਼ਤੀਆਂ ਨੇ, ਜੈਟ ਸਕੀ ਜੈਟ ਸਕੂਟਰ ਆ ਅਤੇ ਉਹ ਪਾਣੀ ਦੇ ਵਿੱਚ ਬਹੁਤ ਸਪੀਡ ਨਾਲ ਲੋਕ ਚਲਾਉਂਦੇ ਆ। ਪਰ ਲਹਿਰਾਂ ਦੇ ਉੱਤੇ ਚਲਾਉਣ ਦਾ ਕਹਿੰਦੇ ਵੀ ਸਵਾਦ ਤਾਂ ਤਾਂ ਵਾ ਨਾ ਜੇ ਬੰਦਾ ਪਹਿਲਾਂ ਉੱਥੇ ਟਰਾਈ ਕਰ ਤ ਕੀਤੀ ਹੋਵੇ ਕਿਤੇ ਨਾ ਕਿਤੇ, ਕਿਉਂਕਿ ਲਹਿਰਾਂ ਦੇ ਵਿੱਚ ਤਾਂ ਬੰਦਾ, ਆਮ ਬੰਦਾ ਤਾਂ ਡਰ ਹੀ ਜਾਂਦਾ। ਅਤੇ ਕਈ ਬੰਦਿਆਂ ਨੂੰ ਇਹ ਵੀ ਹੁੰਦਾ ਕਿ ਕਈ ਬੰਦਿਆਂ ਨੂੰ ਉਚਾਈ ਤੋਂ ਡਰ ਲੱਗਦਾ। ਮੈਨੂੰ ਉਚਾਈ ਤੋਂ ਵੀ ਡਰ ਲੱਗਦਾ, ਮੈਨੂੰ ਪਾਣੀ ਤੋਂ ਵੀ ਡਰ ਲੱਗਦਾ। ਕਈਆਂ ਬੰਦਿਆਂ ਨੂੰ ਪਾਣੀ ਤੋਂ ਨਹੀਂ ਡਰ ਲੱਗਦਾ, ਕਈਆਂ ਨੂੰ ਉਚਾਈ ਤੋਂ ਨਹੀਂ ਡਰ ਲੱਗਦਾ। ਇਹ ਜਿਹੜੇ ਸਕੂਟਰ ਆ, ਇਹ ਵੀ ਪੰਜ ਪੰਜ ਲੱਖ ਰੁਪਈਏ ਦੇ ਆ ਅਤੇ ਇੱਦਾਂ ਕਿਸ਼ਤੀ ਦੇ ਪਿੱਛੇ ਇਹ ਬੰਨ੍ਹ ਲੈਂਦੇ ਆ। ਆਹ ਜਿਹੜੇ ਆਪਾਂ ਦੇਖੇ ਸੀਗੇ ਬਨਾਨਾ ਰਾਈਡ, ਹੋਰ ਕਈ ਰਾਈਡਸ ਹੈਗੀਆਂ ਨੇ, ਪਰ ਇੰਨਾ ਸਮਾਂ ਨਹੀਂ ਹੈਗਾ ਸੀਗਾ ਕਿ ਇਹ ਤੁਹਾਨੂੰ ਪੂਰਾ ਦਿਖਾਇਆ ਜਾਵੇ। ਪਹਿਲੀ ਵਾਰ ਪੰਜਾਬੀ ਦੇ ਵਿੱਚ Juhu Beach ਦੇ ਤੁਹਾਨੂੰ ਦਰਸ਼ਨ ਕਰਾਏ ਆ। ਅਤੇ ਜਿਹੜੇ ਵੀਰਾਂ ਭੈਣਾਂ ਨੇ ਜਾਂ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਇਹਨੂੰ ਸਬਸਕ੍ਰਾਈਬ ਕਰਨ ਤਾਂ ਕਿ ਹੌਸਲਾ ਵਧੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵਧੀਆ ਤੋਂ ਵਧੀਆ ਵਲੋਗ ਬਣਾ ਕੇ ਦਿਖਾਏ ਜਾਣ। ਕਈ ਬੰਦੇ ਇੱਥੇ, ਇਹ ਵੀ ਮੈਂ ਗੱਲ ਕਹਿਣੀ ਚਾਹੁੰਦਾ ਵਾਂ ਵੀ ਸਮੁੰਦਰ ਕੰਢੇ ਆਉਂਦੇ ਆ, ਉਹ ਆਪਣਾ ਇੰਜੋਏ ਕਰਦੇ ਆ, ਕਰੋ, ਪਰ ਇੱਦਾਂ ਕਈ ਤਾਂ ਇੱਥੇ ਪਾਣੀ ਦੇ ਵਿੱਚ ਬੋਤਲਾਂ ਸਿੱਟ ਜਾਂਦੇ ਆ, ਸ਼ਰਾਬ ਦੀਆਂ ਬੋਤਲਾਂ ਤੋੜ ਜਾਂਦੇ ਆ, ਕਿਉਂਕਿ ਇੱਥੇ ਲੋਕ ਪੈ ਨੰਗੇ ਪੈਰੀ ਫਿਰਦੇ ਆ ਅਤੇ ਉਹਨਾਂ ਦੇ ਚੁੱਭ ਸਕਦੀਆਂ ਨੇ। ਅਤੇ ਦਿਓ ਜੀ ਇਜਾਜ਼ਤ, ਮਿਲਦੇ ਹਾਂ ਛੇਤੀ ਨਵੇਂ ਬਲੌਗ 'ਚ। ਧੰਨਵਾਦ, ਜਿਉਂਦੇ ਰਹੋ।